ਕੀ ਲੈ ਗਿਆ ਵਾਂ? ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ ਜੀ।
ਉਹ ਕੋਈ
ਮੁੰਡੇ ਸਾਡੇ ਲੱਗੇ ਕਰਨ ਸਫਾਈਆਂ। ਪਹਿਲਾਂ ਆਂਦੇ ਅਸੀਂ ਕਟਰ ਸਾਫ਼ ਕਰਨਾ। ਇੱਧਰ ਨਾ ਸੁੱਟ ਓਏ ਓਏ, ਪੁੱਠੇ ਬੰਨੇ ਇੱਧਰ ਸੁੱਟ ਦੇ ਇੱਧਰ ਨੂੰ।
ਇਹ ਲਾ ਲਈ।
ਕਿੱਦਣ ਤੱਕ ਸਾਫ਼ ਕਰ ਦੇਂਗਾ?
ਬਸ ਇਹਦਾ ਹੋ ਗਿਆ ਸਮਝੋ।
ਵੇਖੋ ਬਾਈ ਜੀ ਸਾਡੀ ਮੋਟਰ ਦੀ ਸਫਾਈ।
ਉਹ ਸੱਪ ਬੈਠਾ ਵਿੱਚ।
ਸੱਪ ਬੈਠਾ ਵਿੱਚ ਤੇ ਵੇਖੀ ਕਿਤੇ ਫੜਨਾ ਨਹੀਂ। ਫੜ ਸੋਟੀ ਲੈ ਗਿਆ।
ਉਹ ਨਹੀਂ ਪੈਸੇ ਦਾ ਭਰਾ। ਆਹ ਕਿਹੜਾ ਫਿਊਜ਼ ਲਾਈ ਜਾਂਦਾ।
ਜਿਹਦਾ ਸੂਤ ਆਈ ਜਾਂਦਾ ਉਹ ਫਿਊਜ਼ ਉਡਾਈ ਜਾਂਦਾ ਕਿ ਫਿਊਜ਼ ਡਾਊਨ ਨੂੰ ਇਹ ਕਿਹੜਾ ਕੋਈ ਵੱਡੀ ਚੀਜ਼ ਆ।
ਬੰਦੇ ਸਾਨੂੰ ਕਹਿੰਦੇ ਹੁਣ ਤੁਹਾਡੇ ਕੋਲੋਂ ਪੈਸੇ ਮੁੱਕ ਗਏ, ਸੀਜ਼ਨ ਲਾ ਕੇ ਮਸ਼ੀਨ ਘਰੇ ਧੋਈ ਜਾਂਦੇ।
ਫੇਰ ਭਰਾਵਾ ਅਸੀਂ ਉਹਨਾਂ ਨੂੰ ਗਰੰਟੀ ਦਿੱਤੀ ਵੀ ਅਸੀਂ ਇਕੱਲਾ ਗੰਦ ਪੈਲ ਝਾੜਨ ਲੱਗੇ ਆ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ। ਵਾਹ ਜੀ ਵਾਹ, ਵਾਹ ਮੁੰਡਿਆ ਵਾਹ। ਮੈਂ ਨਾ ਆਪਾਂ ਦੋ ਕਿਲੋ ਕਣਕ ਹੀ ਕਿਸੇ ਦੀ ਵਿੱਚ ਲੈ ਆਏ। ਇੱਧਰ ਵੇਖ ਕੀ ਬਣਿਆ ਪਿਆ ਥੱਲੇ। ਵਾਹ ਜੀ ਵਾਹ, ਇਹ ਕਿੱਦਾਂ ਤੋਂ ਹੋਣ ਲੱਗ ਪਿਆ ਵੀ ਮੋਟਰਾਂ ਕਣਕ ਚੱਕ ਚੱਕ ਲਿਆਉਣ ਲੱਗ ਪਈਆਂ।
ਆਹ ਤਾਂ ਲੋਕਾਂ ਦੀ ਮਸ਼ੀਨ ਦਾਣੇ ਮਾਰਦੀ ਆ।
ਇੱਥੋਂ ਮਾਰਦੀ ਓਏ।
ਦਾਣੇ ਤਾਂ ਸਾਲੇ ਮੇਰੇ ਇੱਥੋਂ ਨਿਕਲੀ ਜਾਂਦੇ ਆ, ਕੀ ਕਰਾਂਗੇ?
ਕੋਈ ਤਾਂ ਗੱਲ ਵੀ ਕਰਾਂਗੇ ਵੀ ਕੀ। ਤੇ ਮੋਟਰਾਂ ਗਰਮ ਹੋਣੀਆਂ ਹੀ ਆ, ਮੋਟਰਾਂ ਢੂਆ ਦੇਣ।
ਬੰਦਿਆਂ ਨੇ ਹੱਥ ਤੇ ਮਾਰਿਆ ਨੀ ਹੱਥ ਦੇ ਨਾਲ।
ਹੱਥ ਬੰਦਿਆਂ ਮਾਰਿਆ ਨਹੀਂ, ਮੋਟਰਾਂ ਐ ਹੁੰਦੀਆਂ ਐ ਹੁੰਦੀਆਂ। ਭੈਣ ਦੇ ਵੀਰ ਨਾ ਦੇ ਹੋਣ। ਆਪਾਂ ਕਿਹੜਾ ਗਾਲ ਕੱਢੀ ਕਿਸੇ ਨੂੰ, ਕਿ ਨਹੀਂ? ਬੜਾ ਝਾੜ ਦੇ ਗੰਦ ਪੈਲ ਸਾਰਾ ਹੀ। ਭਰਾਵਾ ਬੈਲਟ ਦਾ ਵੀ ਪੰਗਾ ਪੈ ਗਿਆ।
ਅੱਛਾ,
ਫੋਰਮੈਨ ਬੈਲਟ ਚੜਾਵੇ, ਬੈਲਟ ਲੈ ਜੇ, ਜਦੋਂ ਗੇੜਾ ਪਾਵੇ ਉਦੋਂ ਲੈ ਜੇ।
ਕਾਰਨ?
ਕਾਰਨ ਫੋਰਮੈਨ ਪੈਂਤੀ ਪੈਂਤੀ ਵਾਲੇ।
ਅੱਛਾ, ਓਕੇ।
ਹੂੰ ਆਹ ਬੈਲਟ ਬਾਈ ਜੀ, ਬੰਦਾ ਸਾਡਾ ਗੇੜਾ ਪਾਵੇ ਉੱਪਰੋਂ, ਉਦੋਂ ਬੈਲਟ ਲੈ ਜਾ ਕਰੇ, ਥੱਲੇ ਲੈ ਕੇ ਵੱਜਿਆ ਕਰੇ। ਚੜਾਉਣੀ ਆਵੇ ਨਾ, ਦਸ ਮਿੰਟ ਖੱਪ ਖੁੱਪ ਕੇ ਤੇ ਫੇਰ ਕੰਮ ਸੂਤਰ ਆਇਆ ਕਿਤੇ। ਉਹ ਵੀ ਜਾ ਕੇ ਮੈਨੂੰ ਚੜਾਉਣੀ ਪਈ ਤੇ ਫੇਰ ਬੈਲਟ ਚੱਲੀ। ਕਹਿੰਦੇ ਲੈ ਜਾਂਦੀ, ਤੂੰ ਦੱਸ ਲੈ ਜਾਂਦੀ ਹੈ?
ਜੀ ਜੀ ਜਦੋਂ ਬੈਲਟ ਹੀ ਪੁੱਠੀ ਚੜਾਈ ਜਾਣੀ।
ਬਾਲਟੀ ਫੜ ਲਾ ਕੋਲੇ। ਵਾਕਈ ਕੰਮ ਕੱਪੜੇ ਵਾਲਾ ਸਹੀ ਹੈ ਨਾ, ਕਿ ਨਹੀਂ? ਰਾਈਟ ਆ ਮੈਂ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੇ ਨਵੇਂ ਵਲੌਗ 'ਚ ਜੀ। ਆਪਾਂ ਬਾਈ ਜੀ ਐਵੇਂ ਪੈਲੀ ਵਾਂ, ਪੈਲੀ ਪੱਟੀ ਵੀ ਆ ਫੋਰ ਬਾਈ ਫੋਰ ਦੀ, ਤੇ ਸਵਰਾਜ ਆਪਣਾ ਡਾਂਸ ਬੜੇ ਕਰਦਾ, ਤੇ ਇਹਨੇ ਡਾਂਸ ਕਰਦੇ ਕਰਦੇ ਨੇ ਹੋਰ ਹੀ ਵਧਾਈ ਬਣਾਤੀ ਨਵੀਂ। ਲਓ ਜੀ, ਸਾਰਾ ਸਿਸਟਮ ਹੀ ਪੱਟਤਾ। ਲਓ ਜੀ, ਇੱਥੋਂ ਕਿੱਥੇ ਆ ਗਿਆ, ਪੇਟੀ ਸਾਰੀ ਤੋੜਤੀ। ਤੇ ਜੇ ਗੇੜੇ ਵੀ ਦੋ ਹੀ ਆਏ, ਦੋ ਕੁ ਗੇੜੇ ਲਾਏ ਹਜੇ ਤੇ ਨਹੀਂ ਕੰਮ ਨਹੀਂ ਬਣਦਾ ਇਹਦੇ ਨਾਲ। ਸਿਰ ਬੜਾ ਮਾਰਦਾ ਟਰੈਕਟਰ, ਤੁਰਦਾ ਹੈਗਾ, ਸਲਿੱਪ ਮਾਰੀ ਜਾਂਦਾ ਇਕੱਲਾ ਹੀ। ਹੁਣ ਆਪਾਂ ਵਾਹਾਂਗੇ ਕਰਤਾਰ ਨਾਲ ਹੀ। ਲੋ ਬਾਈ ਜੀ, ਸਵਰਾਜ ਕਰਤਾ ਵਿਹਲਾ, ਕਰਤਾਰ ਮਗਰ ਪਾਏ ਆ ਹਲ ਬਾਈ ਤੇਰਾਂ। ਝੋਟਾ ਆਉਂਦਾ ਨੱਪੀ ਪੂਰੇ। ਸਵਰਾਜ ਬਾਈ ਜੀ ਚੱਲਿਆ, ਕੋਈ ਪ੍ਰੋਬਲਮ ਨਹੀਂ ਆਈ, ਪਰ ਇਹ ਆ ਨਾ ਝੋਟਿਆਂ ਨੂੰ ਇਹਨਾਂ ਨੂੰ ਆਦਤ ਹੈ, ਸਿਰ ਬੜਾ ਮਾਰਦੇ ਆ, ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ। ਤੇ ਪੈਲੀ ਆ ਡਲਿਆਂ ਵਾਲੀ, ਮੈਂ ਵੀ ਝੋਟੇ ਨੂੰ ਸੱਦੀਏ ਘਰੋਂ। ਫੇਰ ਬਾਈ ਜੀ ਅਸੀਂ ਪਾ ਲਿਆ ਇਹਦੇ ਮਗਰ ਕਰਾਇਆ। ਉਹ ਜਿਹੜੀਆਂ ਗੁੱਠਾਂ ਗਾਠਾਂ 'ਚ ਮਿੱਟੀ ਮੁੱਟੀ ਪਾਉਣ ਵਾਲੀ ਉਹ ਪਾਤੀ ਆ। ਬਾਕੀ ਝੋਟਾ ਜਦੋਂ ਟੱਪਦਾ ਸੀ ਹਲਾਂ ਤੇ ਉਹ ਵਿਖਾਇਆ ਨਹੀਂ ਗਿਆ, ਕੱਲਾ ਬੰਦਾ, ਵੀਡੀਓ ਬਣੀ ਨਹੀਂ। ਕੱਲ ਨੂੰ ਕਰਾਂਗੇ ਮਨੋਰੰਜਨ ਫੇਰ ਇਹਦੇ ਨਾਲ ਵੀ, ਝੋਟੇ ਨਾਲ ਪਾ ਕੇ ਵੇਖਣਾ ਟੋਜਨ ਅੱਠ ਸੌ ਪਚਵੰਜਾ।